ਖਬਰ ਦੀ ਗੱਲ ਕਰੀਏ ਜੇ ਸੰਤੋਖ ਦੀ ਗੱਲ ਕਰੀਏ ਜੇ ਤਿਆਗ ਦੀ ਗੱਲ ਕਰੀਏ ਮਹਾਰਾਜ ਰਵਦਾਸ ਜੀਆਂ ਤੋਂ ਵੱਡਾ ਤਿਆਗ ਕਿਸੇ ਕੋਲ ਜਿੱਦਾਂ ਤਿਆਗ ਉਹਨਾਂ ਨੇ ਵਿਖਾਇਆ ਹੈ ਜਿੱਡੀ ਬੰਦਗੀ ਉਹਨਾਂ ਨੇ ਕੀਤੀ ਜਿੱਡਾ ਭਜਨ ਉਹਨਾਂ ਨੇ ਕੀਤਾ ਇੱਕ ਵਾਰੀ ਕਾਂਸੀ ਦੇ ਵਿੱਚੋਂ ਮਹਾਤਮਾ ਲੰਘਿਆ ਜਾਂਦਾ ਹੈ ਸਾਧੂ ਲੰਘਿਆ ਜਾਂਦਾ ਹੈ ਸਰਸੰਗਤ ਜੀ ਮਹਾਪੁਰਸ਼ ਲੰਘਿਆ ਜਾਂਦਾ ਹੈ ਮਹਾਰਾਜ ਰਵਦਾਸ ਜੀ ਦਾ ਨਾਂ ਬੜਾ ਸੁਣਿਆ ਜੱਸ ਬੜਾ ਸੁਣਿਆ ਕਹਿੰਦਾ ਕਾਂਸੀ ਜੋ ਲੰਘਦਾ ਜਾਂਦਾ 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 ਮਹਾਰਾਜ ਦੇ ਦਰਸ਼ਨ ਕਰ ਚਾਹਦਾ ਦیدار ਹੋ ਜਾਣ ਕਿਸੇ ਨੂੰ ਪੁੱਛਿਆ ਕਹਿੰਦੇ ਮਹਾਰਾਜ ਰਵਦਾਸ ਜੀ ਕਿੱਥੇ ਰਹਿੰਦੇ ਨੇ ਉਹਨਾਂ ਦਾ ਡੇਰਾ ਕੋਈ ਮੰਦਰ ਉਹਨਾਂ ਦਾ ਕੋਈ ਸਰਾ ਉਹਨਾਂ ਦੀ ਦੱਸਣ ਵਾਲੇ ਦੱਸਦੇ ਕਾਂਸੀ ਦੇ ਲੋਕ ਕਹਿੰਦੇ ਸਰਾਵਾਂ ਥੋੜੀ ਨੇ ਮੰਦਰ ਥੋੜੀ ਨੇ ਉਹ ਕੱਚੀ ਕੁਟੀਆਂ ਕਹਿੰਦੇ ਜੋੜੇ ਕੰਢਣ ਦਾ ਕੰਮ ਕਰਦੇ ਉੱਥੇ ਬੈਠੇ ਹੋਣੇ ਮਹਾਰਾਏ ਦੱਸ ਤਾਂ ਉਹ ਮਹਾਤਮਾ ਜਦੋਂ ਗਿਆ ਨਾ ਧਿਆੰਦੇ ਹੋ ਮਹਾਤਮਾ ਜਾ ਕੇ ਰੱਬ ਦੇ ਪਿਆਰਿਆਂ ਆਦੇਸ਼ ਬੋਲਿਆ ਮਹਾਰਾਜ ਰਵਦਾਸ ਜੀ ਨੂੰ ਆਵਾਜ਼ ਲਾਈ ਇੱਕਦਮ ਮਹਾਰਾਜ ਰਵਦਾਸ ਜੀ ਆਏ ਬਾਹਰ ਦਰਸ਼ਨ ਕੀਤੇ ਮਹਾਤਮਾ ਜਨੋ ਸਾਧੂ ਜਨੋ ਗੁਰਮਖੋ ਮੇਰੇ ਧਨ ਭਾਗ ਤੁਹਾਡੇ ਦਰਸ਼ਨ ਹੋ ਗਏ ਆਓ ਇਨੇ ਮੈਂ ਸੋਚਿਆ ਮੈਂ ਹਰਦਵਾਰ ਚੱਲਿਆ ਸੀ ਜਾਂਦਾ ਜਾਂਦਾ ਨਾਲੇ ਜੋੜਾ ਘੰਡਾ ਲੈ ਚੱਲਾਂ ਨਾਲੇ ਮਹਾਰਾਜ ਦੇ ਦਰਸ਼ਨ ਕਰ ਚੱਲਾਂ ਰਵਦਾਸ ਜੀਾਂ ਜਦੋਂ ਨਾ ਮਹਾਰਾਜ ਦੇ ਦਰਸ਼ਨ ਕੀਤੇ ਰਵਦਾਸ ਜੀ ਦੇ ਉਹ ਮਹਾਤਮਾ ਸਾਧੂ ਨੇ ਉਹ ਕਹਿਣ ਲੱਗਾ ਕਹਿੰਦਾ ਬਾਬਾ ਜੀ ਇੱਕ ਗੱਲ ਦੀ ਸਮਝ ਨਹੀਂ ਆਈ ਮਹਾਰਾ ਰਵਦਾਸ ਜੀ ਨੂੰ ਕੁਛ ਨਾ ਕਹਿੰਦੇ ਕੀ ਕਹਿੰਦਾ ਤੁਹਾਡੇ 64 ਦੇਸ਼ਾਂ ਦੇ ਰਾਜੇ ਸਰਧਾਲੂ 48 ਰਾਣੀਆਂ ਤੁਹਾਡੀਆਂ ਸਰਧਾਲੂ ਐਡੇ-ਐਡੇ ਵੱਡੇ ਰਾਜੇ ਤੁਹਾਡੇ ਸੇਵਾਦਾਰ ਐਡੀਆਂ-ਐਡੀਆਂ ਰਾਣੀਆਂ ਤੁਹਾਡੀਆਂ ਮਰੀਦ ਉਹ ਮਹਾਰਾਜ ਮੈਂ ਹਰਾਨ ਇਸ ਗੱਲੋਂ ਆ ਜਿਸ ਮਹਾਪੁਰਸ਼ ਦੇ ਐਡੇ-ਐਡੇ ਵੱਡੇ ਸ਼ਰਦਾ ਲੋਹਣ ਪੋਂਦੇ ਤਾਂ ਵੱਡੇ ਤੋਂ ਵੱਡੇ ਮਹਿਲ ਵੱਡੇ ਤੋਂ ਵੱਡਾ ਅਡੰਬਰ ਵੱਡੇ ਤੋਂ ਵੱਡਾ ਡੇਰਾ ਬਣਿਆ ਹੁੰਦਾ ਹੈ ਉਹ ਮਾਰੇ ਤੁਸੀਂ ਐਨੇ ਰਾਜੇ ਸੇਵਾਦਾਰ ਐਨੀਆਂ ਰਾਣੀਆਂ ਸੇਵਾਦਾਰ ਆ ਕਾਨਿਆਂ ਦੀ ਛੱਤ ਤੇ ਕੱਚੀ ਗੁੱਲੀ ਚ ਰਹਿੰਦੇ ਹੋ ਮਹਾਰਾਜ ਇਹਦੀ ਵੱਡੀ ਗਰੀਬੀ ਤੁਹਾਡੇ ਤੇ ਮੇਰਾ ਜੋੜਾ ਗੰਡੋ ਉਸ ਵੇਲੇ ਮਹਾਰਾਜ ਰਵਦਾਸ ਜੀ ਨਾ ਜੋੜਾ ਗੰਢਦੇ ਨੇ ਤੇ ਜੋੜਾ ਗੰਢ ਕੇ ਨਾ ਮਹਾਰਾਜ ਰਵਦਾਸ ਜੀ ਦੇ ਜੋੜਾ ਗੰਢ ਕੇ ਜਦੋਂ ਦਿੱਤਾ ਮਹਾਪੁਰਸ਼ ਉਹ ਜਿਹੜੇ ਆਏ ਮਹਾਰਾਜ ਰਵਦਾਸ ਕੋਲ ਉਹ ਕਹਿੰਦੇ ਮੈਂ ਤੁਹਾਨੂੰ ਇੱਕ ਚੀਜ਼ ਦੇ ਕੇ ਜਾਣਾ ਮੈਂ ਤੁਹਾਨੂੰ ਕੋਈ ਵਸਤੂ ਦੇਣੀ ਹੈ ਕਹਿੰਦੇ ਦਿਓ ਮੈਨੂੰ ਤੁਹਾਡੀ ਗਰੀਬੀ ਤੇ ਦਰਸਾਇਆ ਸਾਧ ਸੰਗਤ ਆਪਣੇ ਝੋਲੇ ਚੋਂ ਆਪਣੀ ਗੋਦੜੀ ਚੋਂ ਉਹਨਾਂ ਨੇ ਇੱਕ ਬੱਟੀ ਕੱਢੀ ਐ ਬੱਟੀ ਕੱਢ ਕੇ ਨਾ ਗੋਦੜੀ ਚੋਂ ਐ ਹੱਥ ਤੇ ਰੱਖ ਕੇ ਕਿਹਨੇ ਮਹਾਰਾਜ ਰਵਦਾਸ ਜੀ ਨੂੰ ਕਹਿੰਨੇ ਮਹਾਰਾ ਰਵਦਾਸ ਜੀ ਇਹ ਪਤਾ ਕੀ ਉਹ ਬੰਦਗੀ ਕਰਨ ਵਾਲੇ ਭਜਨ ਕਰਨ ਵਾਲੇ ਵੱਟੀ ਹੋਵੇ ਸੋਨਾ ਹੋਵੇ ਚਾਂਦੀ ਹੋਵੇ ਉਹਨਾਂ ਨੂੰ ਮਿੱਟੀ ਜਾਪਦਾ ਇਹ ਭਲਾ ਕੀ ਤੁਹਾਨੂੰ ਪਤਾ ਹੈ ਕਹਿੰਦੇ ਕੀ ਕਹਿੰਦੇ ਮਹਾਰਾਜ ਇਹਨੂੰ ਪਾਰਸ ਦੀ ਵੱਟੀ ਬੋਲਦੇ ਨੇ ਪਾਰਸ ਦੀ ਵੱਟੀ ਸਾਧ ਸੰਗਤ ਜਦੋਂ ਨਾ ਇਹ ਕੀ ਕਰਦੀ ਮਹਾਰਾਜ ਰਵਦਾਸ ਜੀ ਪੁੱਛਦੇ ਇਹ ਭਾਈ ਕੀ ਕਰਦੀ ਕਹਿੰਦੇ ਜਿਸ ਚੀਜ਼ ਨਾਲ ਸ਼ੁਹਾਓਗੇ ਜਿਹੜੀ ਚੀਜ਼ ਨਾਲ ਉਹ ਸੋਨਾ ਬਣ ਜੇ ਸੋਨਾ ਵੜ ਜੇ ਅੱਛਾ ਸਾਧ ਸੰਗਤ ਉਸ ਵੇਲੇ ਨਾ ਮਹਾਰਾਜ ਤੁਸੀਂ ਇਹਨੂੰ ਵਰਤੋ ਮੈਂ ਹਰਿਦвар ਜਾਵਾਂ ਜਦੋਂ ਮੁੜਾਂਗਾ ਨਾ ਆ ਕੱਚੀ ਕੁਟਿਆ ਨਹੀਂ ਰਹਿਣੀ ਕੱਚੇ ਕਾਨੇ ਨਹੀਂ ਰਹਿਣੇ ਮਿੱਟੀ ਦੀਆਂ ਕੰਧਾਂ ਨਹੀਂ ਰਹਿਣੀਆਂ ਇੱਥੇ ਬਹੁਤ ਵੱਡੇ ਮਹਿਲ ਬਣੇ ਹੋਣਗੇ ਮਹਾਰਾਜ ਰਵਦਾਸ ਜੀ ਕਹਿੰਦੇ ਇਹਨੂੰ ਬੈਠੋ ਭਾਈ ਆ ਕਾਗਰਤਾ ਬਣਾਓ ਕਹਿੰਦੇ ਉਹ ਵੱਟੀ ਐ ਜਦੋਂ ਮਹਾਰਾਜ ਰਵਦਾਸ ਜੀ ਕਹਿੰਦੇ ਦੱਸੋ ਭਾਈ ਕਹਿੰਦੇ ਰੱਖ ਦੋ ਸਾਧੂ ਨੇ ਨਾ ਉਹ ਕਾਂਡਸਾਂ ਹੁੰਦੀਆਂ ਪਰਛੱਤੀਆਂ ਹੁੰਦੀਆਂ ਗੁੱਡੀਆਂ ਚ ਕਹਿੰਦੇ ਉੱਥੇ ਰੱਖ ਦੇ ਉਹ ਮਹਾਤਮਾ ਨੇ ਰੱਖਤੀ ਜੋੜਾ ਘੜਾਇਆ ਜੋੜਾ ਘੜਾ ਕੇ ਚਲੇ ਗਏ ਹਰਦوار ਉਹ ਸਾਧੂ ਜਿਹੜੇ ਦੇ ਗਏ ਵੱਟੀ ਮਹਾਰਾਜ ਫੇਰ ਆਪਣੇ ਉਹੀ ਕੰਮ ਚ ਨਾਮ ਜਪਣਾ ਨਾਮ ਜਪਉਣਾ ਜੋੜੇ ਗੰਢਣੇ ਸਾਧ ਸੰਗਤ ਮੈਂ ਹਮੇਸ਼ਾ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਏ ਤੁਸੀਂ ਇੱਕ ਚੀਜ਼ ਸੋਚ ਕੇ ਵੇਖੋ ਜਿਹੜਾ ਬੰਦਾ ਪ੍ਰਧਾਨ ਮੰਤਰੀ ਦਾ ਪੀਏ ਹੋਵੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪ੍ਰਧਾਨ ਮੰਤਰੀ ਦਾ ਬਹੁਤ ਵੱਡੀ ਗੱਲ ਏ ਜਿਹੜਾ ਬੰਦਾ ਕਿਸੇ ਮੁੱਖ ਮੰਤਰੀ ਦਾ ਕਿਸੇ ਐਮ ਐਲ ਏ ਦਾ ਪੀਏ ਹੋਏ ਤੁਸੀਂ ਉਹਨੂੰ ਕਦੇ ਚਪੜਾਸੀ ਲੱਗਿਆ ਨਹੀਂ ਵੇਖੋਗੇ ਤੁਸੀਂ ਉਹਨੂੰ ਕਦੇ ਨੀਚ ਕੰਮ ਕਰਦਾ ਨਹੀਂ ਵੇਖੋਗੇ ਜਿਹੜਾ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਕਦੇ ਨਹੀਂ ਤੁਸੀਂ ਵੇਖੋਗੇ ਕਿਸੇ ਦੇ ਜੋੜੇ ਗਣਦਾ ਕਿਸੇ ਦੀਆਂ ਜੁੱਤੀਆਂ ਗਣਦਾ ਕਿਸੇ ਦੇ ਜੋੜੇ ਬਣਾ ਕੇ ਦਿੰਦਾ ਹੈ ਗੁਰਮਖੋ ਜਦੋਂ ਇੱਕ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਜੋੜੇ ਨਹੀਂ ਗਣ ਸਕਦਾ ਜੁੱਤੀਆਂ ਨਹੀਂ ਗਣ ਸਕਦਾ ਵੱਡੀ ਵੱਡਾ ਓਧਾ ਪਾਲਦਾ ਹੈ ਵੱਡੇ ਓਧੇ ਤੇ ਬੈਠਾ ਹੁੰਦਾ ਹੈ ਜਦੋਂ ਇੱਕ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਐਸੇ ਕੰਮ ਨਹੀਂ ਕਰਦਾ ਚੇਤੇ ਰੱਖਿਓ ਮਹਾਰਾਜ ਰਵਦਾਸ ਜੀ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਨੇ ਇਸ ਧਰਤੀ ਤੇ ਜਦੋਂ ਪਾਪਾਂ ਦਾ ਹਨੇਰਾ ਛਾ ਗਿਆ ਜਦੋਂ ਮਹਾਰਾਜ ਰਵਦਾਸ ਜੀ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਪ ਭੇਜਿਆ ਹੋਵੇ ਅਕਾਲ ਪੁਰਖ ਵਾਹਿਗੁਰੂ ਦੇ ਡੂਮ ਆਏ ਹੋਣ ਉਸ ਮਹਾਪੁਰਸ਼ ਨੂੰ ਜੋੜਿਆਂ 'ਚ ਬਹਿਣ ਦੀ ਕੀ ਲੋੜ ਉਹ ਕਿਉਂ ਜੁੱਟੀਆਂ ਜੁੱਤੀਆਂ گنڈਣਗੇ ਕਿਸੇ ਦੀ ਉਹ ਕਿਉਂ ਜੋੜੇ گنڈਣਗੇ ਚੇਤੇ ਰੱਖਿਓ ਮਹਾਰਾਜ ਰਵਦਾਸ ਜੀਆ ਨੇ ਜੋੜਿਆਂ 'ਚ ਬਹਿ ਕੇ ਜੁੱਤੀਆਂ 'ਚ ਬੈ ਕੇ ਸਾਡੇ ਵਰਗੇ ਗਰੀਬਾਂ ਦੇ ਸਾਡੇ ਵਰਗੇ ਨਮਾਨਿਆਂ ਦੇ ਕਿਰਦਾਰ ਉੱਚੇ ਚੁੱਕਣੇ ਸੀ ਸਾਡੇ ਵਰਗੇ ਲੋਕਾਂ ਦੇ ਕਿਰਦਾਰ ਉੱਚੇ ਚੁੱਕਣ ਵਾਸਤੇ ਤਾਂ ਜੋੜੇ ਗੰਢੇ ਨੇ ਉਹਨਾਂ ਨੂੰ ਲੋੜ ਨਹੀਂ ਸੀ ਜੋੜੇ ਗੰਢਣ ਦੀ ਉਹ ਤਾਂ ਕਾਲਪੁਰਖ ਵੈਗੁਰੂ ਦਾ ਹੋਵੇ ਮਰੀਦ ਅਕਾਲਪੁਰਖ ਵੈਗੁਰੂ ਦਾ ਭੇਜਿਆ ਹੋਵੇ ਬੰਦਾ ਉਹ ਲੋਕਾਂ ਦੇ ਜੁੱਤੀਆਂ ਗੰਢੇ ਉਹ ਨਾਂ ਨਾਂ ਸਾਰਸੰਗਤ ਜੀ ਮਹਾਰਾਜ ਨੇ ਜੋੜੇ ਗੰਣਨੇ ਜੋੜੇ ਗੰਣਨਾ ਬਾਹਨਾ ਸੀ ਕਾਦੇ ਜੋੜੇ ਬਾਜ ਬਾਈ ਗੱਡੇ ਜੋੜੇ ਗੰਣਨੇ ਜੋੜੇ ਕਾਦੇ ਗੰਣਨੇ ਜਿੰਨੇ ਜੋੜੇ ਗਢਾਉਣ ਆਉਣਾ ਨਾ ਮਹਾਰਾਜ ਰਵਦਾਸ ਜੀ ਹੁਣ ਬੋਲਦੇ ਤਾਂ ਅਸੀਂ ਵੀ ਆਂ ਬੋਲੀ ਤਾਂ ਸਾਡੀ ਵੀ ਐ ਪਰ ਜਦੋਂ ਰੱਬ ਦੇ ਪਿਆਰੇ ਬੋਲਦੇ ਨੇ ਨਾ ਐਂ ਦਿਲ ਕਰਦਾ ਵੀ ਉਹ ਬੋਲੀ ਜਾਏ ਤੇ ਅਸੀਂ ਸੁਣੀਏ ਬੋਲਦੇ ਸਾਰੇ ਨੇ ਬੋਲਣ ਬੋਲਣ ਵਿੱਚ ਪਰੇ ਮਹਾਰਾਜ ਰਵਦਾਸ ਜੀ ਤੋਂ ਜਦੋਂ ਜੋੜੇ ਕਢਾਉਣ ਆਉਣਾ ਐਨੇ ਪਿਆਰ ਨਾਲ ਗਹਿਣਾ ਭਾਈ ਨਾਮ ਜਪਿਆ ਕਰ ਬੰਦਗੀ ਕਰਿਆ ਕਰ ਸਿਮਰਨ ਕਰਿਆ ਕਰ ਜਦੋਂ ਮਹਾਰਾਜ ਰਵਦਾਸ ਜੀ ਨੇ ਆਏ ਬੋਲਣਾ ਜੋੜਾ ਤਾਂ ਕੀ ਦਿਲ ਵੀ ਨਾਲ ਹੀ ਡੰਡ ਲੰਦੇ ਸੀ ਸਾਧੂ ਦੇ ਬੋਲਣ ਚ ਤੇ ਆਮ ਬੰਦੇ ਦੇ ਬੋਲਣ ਚ ਅਸੀਂ ਜਦੋਂ ਬੋਲਦੇ ਆ ਸਾਡੇ ਮੂੰਹ ਚ ਤਾਂ ਗਾਲਾਂ ਨਿਕਲਦੀਆਂ ਕੜੱਤਣ ਨਿਕਲਦੀ ਅਸੀਂ ਤਾਂ ਐਸੇ ਬੋਲ ਬੋਲਦੇ ਆ ਅਗਲੇ ਨੂੰ ਤੜਫਾ ਕੇ ਰੱਖ ਦਿੰਦੇ ਆ ਪਰ ਜਦੋਂ ਰੱਬ ਦੇ ਪਿਆਰੇ ਬੋਲਦੇ ਨੇ ਨਾ ਮਹਾਪੁਰਸ਼ਾਂ ਦੀ ਬੰਦਗੀ ਬੋਲੀ ਇਸੇ ਕਰਕੇ ਮੈਂ ਬੋਲਿਆ ਸੀ ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੀ ਸਾਧੂ ਨਹੀਂ ਬੋਲਦਾ ਸਾਧੂ ਦੀ ਬੰਦਗੀ ਬੋਲੀ ਕਹਿੰਦੇ ਨਾਮ ਜਪਣਾ ਨਾਮ ਜਪਾਉਣਾ ਕਹਿੰਦੇ ਜਦੋਂ ਕੁਝ ਸਮੇਂ ਬਾਅਦ ਦਿਨ ਲੰਘੇ ਮਹੀਨੇ ਲੰਘੇ ਸੁਣਿਓ ਆ ਕੈਮਰੇ ਵਾਲੇ ਵੀਰਾਂ ਨੂੰ ਮੈਂਦੀ ਇੱਕ ਥਾਂ ਟਿਕਾਉ ਦੇਣਾ ਐਵੇਂ ਜਿੰਨਾ ਚਿਰ ਸੰਗਤ ਆਮਣੋ ਸਾਹਮਣੇ ਨਾ ਹੋਵੇ ਫੇਰ ਗੱਲ ਨਹੀਂ ਪਣਦੀ ਕਥਾ ਕਰਨ ਦੀ ਇੱਕ ਥਾਂ ਟਿਕਾਉ ਦੇ ਜਦੋਂ ਧਾਰਨਾ ਚਲਦੀ ਉਦੋਂ ਕਮਾ ਲਿਆ ਬੋਲੇ ਸ਼ਬਦ ਪੜਦੇ ਧਿਆਨ ਦੇ ਤਿੰਨਾਂ ਮਹੀਨਿਆਂ ਬਾਅਦ ਜਦੋਂ ਕਹਿੰਦੇ ਉਹ ਮਹਾਪੁਰਸ਼ ਬੱਟੀ ਦੇ ਗਏ ਸੀ ਜਦੋਂ ਵਾਪਸ ਆਏ ਕਹਿੰਦੇ ਜਾਂਦੇ ਜਾਂਦੇ ਮਹਾਰਾਜ ਰਵਦਾਸ ਜੀ ਨੂੰ ਮਿਲ ਚਲੀਏ ਨਾਲੇ ਬੱਟੀ ਲੈ ਚਲਦੇ ਆ ਆਪਣੇ ਹੁਣ ਤਾਂ ਬਹੁਤ ਵੱਡਾ ਮਹਿਲ ਬਣ ਗਿਆ ਹੋਏ ਸੋਨੇ ਦੇ ਮਹਿਲ ਬਣ ਗਏ ਹੋਣਗੇ ਅਮੀਰ ਹੋ ਗਏ ਹੋਣਗੇ ਮਹਾਰਾਜ ਰਵਦਾਸ ਸਾਧ ਸੰਗਤ ਜੀ ਕਹਿੰਦੇ ਜਦੋਂ ਕਾਂਸੀ ਦੀ ਧਰਤੀ ਤੇ ਸਾਧੂ ਪਹੁੰਚੇ ਜਿੱਥੇ ਮਹਾਰਾਜ ਦੀ ਕੁਟਿਆ ਜਦੋਂ ਉਸ ਸਥਾਨ ਤੇ ਪਹੁੰਚੇ ਸਾਧੂ ਹੱਕਾ ਬੱਕਾ ਰਹਿ ਗਿਆ ਕਹਿੰਦਾ ਆ ਕੀ ਹੈਰਾਨ ਰਹਿ ਗਿਆ ਵੇਖ ਕੇ ਬੋਲੇ ਅਦੇਸ਼ ਮਹਾਰਾ ਰਵਦਾਸ ਜੀ ਸਤਕਾਰ ਨਾਲ ਬਹਾਇਆ ਅੰਦਰ ਬੁਲਾਇਆ ਸਾਧ ਸੰਗਤ ਸਾਧੂ ਹੈਰਾਨ ਹੋ ਕੇ ਪੁੱਛਦਾ ਹੈ ਕਿਨਾਂ ਬਾਬਾ ਜੀ ਉਹ ਮਹਾਰਾ ਰਵਦਾਸ ਜੀ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਦੀ ਹੈ ਕਹਿੰਦੇ ਦੱਸ ਬਾਈ ਕਹਿੰਦੇ ਜਿੱਦਣ ਮੈਂ ਯਾਤਰਾ ਤੇ ਗਿਆ ਸੀ ਜੋੜਾ ਘੜਾ ਕੇ ਤੁਹਾਡੇ ਤੋਂ ਲੈ ਕੇ ਗਿਆ ਸੀ ਤੇ ਤੁਹਾਨੂੰ ਇੱਕ ਵੱਟੀ ਦਿੱਤੀ ਸੀ ਮਹਾਰਾਜ ਜਿਸ ਬੰਦੇ ਕੋਲ ਉਹ ਵੱਟੀ ਜਾਂਦੀ ਏ ਜਿਸ ਬੰਦੇ ਕੋਲ ਉਹ ਵੱਟੀ ਜਾਂਦੀ ਏ ਉਹ ਮਹਾਰਾਜ ਉਹ ਤਾਂ ਲੋਹੇ ਤੋਂ ਸੋਨਾ ਬਣਾ ਦਿੰਦੀ ਕੱਚੀਆਂ ਕੁੱਲਾਂ ਤੋਂ ਪੱਕੀਆਂ ਕੁੱਲੀਆਂ ਬਣਾ ਦਿੰਦੀ ਕਹਿੰਨਾ ਮੈਂ ਤੁਹਾਨੂੰ 파ਰਸ ਦੀ ਵੱਟੀ ਦੇ ਕੇ ਗਿਆ ਨਾ ਤੁਹਾਡੇ ਕਾਨਿਆਂ ਦੀ ਛੱਤ ਬਦਲੀ ਨਾ ਤੁਹਾਡੇ ਆ ਮਿੱਟੀ ਦੇ ਤੁਸੀਂ ਤਾਂ ਉਸੇ ਕੁਟੀਆ 'ਚ ਰਹ ਰਹੇ ਹੋ ਮਹਾਰਾਜ ਰਵਦਾਸ ਜੀ ਪੁੱਤਾ ਕੀ ਕਹਿੰਦੇ ਕਹਿੰਦੇ ਸਾਧੂ ਜੀ ਨੋ ਕਿੱਥੇ ਰੱਖ ਗਏ ਸੀ ਵੱਟੀ ਉਹ ਜਿਹੜੀ 파ਰਸ ਦੀ ਵੱਟੀ ਕਿੱਥੇ ਰੱਖ ਗਏ ਸੀ ਕਹਿੰਦੇ ਉਹ ਕਾਨਸ ਕਹਿੰਦੇ ਵੇਖੋ ਭਲਾ ਜੇਸ ਥਾਂ ਤੇ ਵੱਟੀ ਰੱਖੀ ਸੀ ਜਦੋਂ ਉੱਠ ਕੇ ਉਹ ਮਹਾਤਮਾ ਵੇਖਦੇ ਨੇ ਐ ਆਪਣੀ ਵੱਟੀ ਚੁੱਕੀ ਤੇ ਚੁੱਕ ਕੇ ਪਤਾ ਕੀ ਕਹਿੰਦੇ ਕਿਨੇ ਮਹਾਰਾਜ ਰਵਦਾਸ ਜੀ ਇਹ ਤਾਂ ਉਥੇ ਹੀ ਪਈ ਜਿੱਥੇ ਮੈਂ ਰੱਖ ਗਿਆ ਸੀ ਮੈਨੂੰ ਤਾਂ ਐ ਲੱਗਦਾ ਤੁਸੀਂ ਜਿਵੇਂ ਵੇਖਿਆ ਵੀ ਨਾ ਹੋਵੇ ਤੇ ਅੰ ਉਸ ਵੇਲੇ ਹੱਥ ਜੋੜੇ ਮਹਾਰਾਜ ਰਵਦਾਸ ਜੀ ਨੇ ਹੱਥ ਜੋੜ ਕੇ ਪਤਾ ਕੀ ਕਹਿੰਦੇ ਕਹਿੰਦੇ ਤੁਹਾਨੂੰ ਮੇਰੇ ਗਰੀਬ ਦੀ ਗਰੀਬੀ ਤੇ ਤਰਸ ਆਇਆ ਸੁਣਿਆ ਮੇਰੇ ਗਰੀਬ ਦੀ ਗਰੀਬੀ ਤੇ ਤੁਹਾਨੂੰ ਤਰਸ ਆਇਆ ਉਹ ਤੁਹਾਡਾ ਧੰਨਵਾਦ ਪਰ ਤੁਹਾਨੂੰ ਇੱਕ ਗੱਲ ਦੱਸਾਂ ਮਹਾਪੁਰਸ਼ੋ ਮੈਨੂੰ ਵਾਹਿਗੁਰੂ ਨੇ ਆਪਣੇ ਨਾਮ ਵਿੱਚ ਐਨਾ ਕੁ ਰੰਗ ਦਿੱਤਾ ਹੈ ਐਨਾ ਕੁ ਨਾਮ ਦਾ ਰੰਗ ਚੜ੍ਹਾਤਾ ਹੈ ਕਹਿੰਦੇ ਮੈਨੂੰ ਹੁਣ ਇਹ ਪਾਰਸ ਦੀ ਵੱਟੀ 'ਚ ਸੋਨੇ 'ਚ ਤੇ ਮਿੱਟੀ 'ਚ ਕੋਈ ਬਹੁਤਾ ਅੰਤਰ ਨਹੀਂ ਲੱਗਦਾ ਮਿੱਟੀ ਵੀ ਇੱਕ ਸਮਾਨ ਤੇ ਸੋਨਾ ਵੀ ਇੱਕ ਸਮਾਨ ਔਰ ਦੂਜੀ ਗੱਲ ਵਾਹਿਗੁਰੂ ਆਪਣਾ ਨਾਮ ਦੇਵੇ ਵਾਹਿਗੁਰੂ ਆਪਣੇ ਵਿੱਚ ਸਮਾ ਲੇ ਮੈਂ ਤਾਂ ਸਵਾਸ ਸਵਾਸ ਇਹ ਮੰਗਦਾ ਮੈਨੂੰ ਕੋਈ ਮਾਇਆ ਦੀ ਲੋੜ ਨਹੀਂ ਕੁੱਲੀ 'ਚ ਰਹਿ ਕੇ ਦਿਨ ਕੱਟਣੇ ਮਨਜ਼ੂਰ ਨੇ ਮੈਂ ਤਾਂ ਆਪਣੇ ਮਹਾਰਾਜ ਦੇ ਚਰਨਾਂ 'ਚ ਦਿਨ ਰਾਤੇ ਬੇਨਤੀਆਂ ਕਰਦਾ ਤੋਰੀ ਨਾ ਟੁੱਟਾ ਛੋਰੀ ਨਾ ਛੁੱਟਾ ਐਸੀ ਮਾ ਦੋ ਪੁੱਤਾ ਇੱਥੋਂ ਤੱਕ ਕਹਿੰਦੇ ਜੋ ਤਮ ਗਿਰਵਰ ਤੋ ਹਮ ਮੋਰਾ ਜੋ ਤਮ ਚੰਦ ਤੋ ਹਮ ਭਏ ਹੈ ਜਗੋਰਾ ਮਾਦਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੀ ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ ਤੁਮ ਸਿਓ ਜੋਰ ਕਬਰ ਸੰਗਤੋਰੀ 40 ਸ਼ਬਦ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨੇ ਸਾਰਸੰਗਤ ਜੀ ਕਾਨਾ ਬੀਲੂ ਛੱਜੂ ਜਦੋਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਲਿਖੀ ਨਾ ਪੜੇ ਉਹਨੂੰ ਆਪਣੀ ਬਾਣੀ ਆਪਣੀਆਂ ਰਚਨਾਵਾਂ ਲੈ ਕੇ ਆਏ ਪਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਉਹਨਾਂ ਰੱਬ ਦੇ ਪਿਆਰਿਆਂ ਉਹਨਾਂ ਅਗੰਮੀ ਰੂਹਾਂ ਉਹਨਾਂ ਮਹਾਪੁਰਸ਼ਾਂ ਉਹਨਾਂ ਤਤਵੇਤਿਆਂ ਨੂੰ ਥਾਂ ਦਿੱਤੀ ਜਿਨ੍ਹਾਂ ਦੀ ਬਾਣੀ ਨੇ ਇਸ ਸੰਸਾਰ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਿਆ ਸਾਧ ਸੰਗਤ ਉਹ ਸਾਧੂ ਨੂੰ ਕਹਿੰਦੇ ਮੈਨੂੰ ਤਾਂ ਨਾਮ ਦਾ ਹਾਰ ਏ ਮੈਂ ਪਰਸ ਦੀ ਵੱਟੀ ਤੋਂ ਕੀ ਕਰਨਾ ਮਹਾਪੁਰਸ਼ੋ ਤੁਹਾਡਾ ਧੰਨਵਾਦ ਜਦੋਂ ਸਾਧੂ ਜਾਣ ਲੱਗਿਆ ਨਾ ਜਾਂਦਾ ਜਾਂਦਾ ਇੱਕ ਗੱਲ ਕਹਿ ਗਿਆ ਕਹਿੰਦਾ ਕਾਂਸੀ ਦੇ ਲੋਕੋ ਜਿਹੜੇ ਲੋਕ ਕਹਿੰਦੇ ਮਹਾਰਾਜ ਰਵਦਾਸ ਜੀ ਜੁੱਤੀਆਂ ਗੰਢਦੇ ਨੇ ਜੋੜੇ ਗੰਢਦੇ ਨੇ ਜੁੱਤੀਆਂ 'ਚ ਰਹਿੰਦੇ ਨੇ ਕਹਿੰਦਾ ਮੈਂ ਆਪਣੀਆਂ ਅੱਖਾਂ ਨਾਲ ਇੱਕ ਗੱਲ ਵੇਖ ਲਈ ਕੀ ਲੋਕੀ ਕਹਿੰਦੇ ਜੋੜੇ ਗੰਢਦਾ ਲੋਕੀ ਕਹਿੰਦੇ ਜੋੜੇ ਗੰਢਦਾ ਲੋਕੀ ਕਹਿੰਦੇ ਜੋੜੇ ਕੰਢਦਾ ਉਹ ਕੰਢਦਾ ਤਕਦੀਰਾ ਲੋਕੀ ਕਹਿੰਦੇ ਜੋੜੇ ਕੰਢਦਾ ਉਹ ਕੰਢਦਾ ਤਕਦੀਰਾ ਮਨੁੱਖੀ ਕਹਿੰਦੇ ਜੋੜੇ ਅੰਨਾਂ ਉਹ ਕੰਢਦਾ ਤਕਦੀਰਾ ਤੂੰ ਲੋਕੀ ਕਹਿੰਦੇ ਜੋੜੇ ਨੰਦੇ ਸੰਗ ਉਹ ਕੰਢਦਾ ਤਕਦੀਰਾ ਤੂੰ ਲੋਕੀ ਤਕਦੀਰਾਂ ਗੰਡਣਾ ਹੈ ਸਾਸਮੇ ਜੀ ਜੇ ਪੰਡਤਾਂ ਨੇ ਜੇ ਜਾਤ ਦੇ ਹੰਕਾਰੀਆਂ ਨੇ ਭਾਵੇਂ ਉਹ ਮਹਾਰਾਜ ਬਾਬਾ ਨਾਮਦੇਵ ਜੀ ਮਹਾਰਾਜ ਬਾਬਾ ਕਬੀਰ ਸਾਹਿਬ ਸੰਗਲਾਂ ਚ ਬਨ ਕੇ ਸਮੁੰਦਰ ਵਿੱਚ ਡੋਪਿਆ ਭਾਵੇਂ ਮਹਾਰਾਜ ਰਵਦਾਸ ਜੀ ਨਾਲ ਪੰਡਤਾਂ ਇਰਖਾ ਕੀਤੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਕਹਿੰਦੇ ਆ ਰੱਬ ਦੇ ਪਿਆਰੇ ਮਹਾਪੁਰਸ਼ੋ ਜੇ ਇਹਨਾਂ ਜਾਤ ਦੇ ਹੰਕਾਰੀਆਂ ਨੇ ਤੁਹਾਨੂੰ ਮੰਦਰ ਵਿੱਚੋਂ ਧੱਕੇ ਮਾਰ ਕੇ ਜਾਤ ਦਾ ਹੰਕਾਰ ਕਰਕੇ ਬਾਹਰ ਕੱਢਿਆ ਹੈ ਨਾ ਕਹਿੰਦੇ ਤੁਸੀਂ ਫਿਕਰ ਨਾ ਕਰੋ ਮੈਂ ਤੁਹਾਨੂੰ ਆਪਣੇ ਸੋਨੇ ਦੇ ਹਰਿਮੰਦਰਾਂ ਵਿੱਚ ਪਾਵਾਂ ਸੋਨੇ ਦੇ ਹਰਿਮੰਦਰਾਂ ਵਿੱਚ ਔਰ ਚੇਤੇ ਰੱਖਿਓ ਇੱਕ ਮਿੰਟ ਵਿੱਚ ਕਰੋੜਾਂ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਦੇ ਨੇ ਕਰੋੜਾਂ ਸਿਰ ਜਦੋਂ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਆ ਨਾ ਇਸੇ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਰਵਦਾਸ ਜੀ ਵੀ ਬੈਠੇ ਨੇ ਸਿਜਦਾ ਉਹਨਾਂ ਨੂੰ ਵੀ ਨਾਲ ਤੇ ਕੱਲੀ ਇੱਥੇ ਬਸ ਨਹੀਂ ਤੁਸੀਂ ਕਦੇ ਦਰਬਾਰ ਸਾਹਿਬ ਜਾਓ ਹਰਮੰਦਰ ਸਾਹਿਬ ਦੀ ਧਰਤੀ ਤੇ ਤੁਹਾਡੇ ਚ ਬੜੇ ਗਏ ਹੋਣਗੇ ਜਦੋਂ ਹਰਮੰਦਰ ਸਾਹਿਬ ਮੱਥਾ ਟੇਕ ਕੇ ਸ਼ਾਮ ਨੂੰ ਅੱਖਾਂ ਮੀਚ ਕੇ ਸਿੱਖ ਬਹਿੰਦਾ ਹੈ ਨਾ ਜੇ ਉੱਥੇ ਕੀ ਚੱਲਦਾ ਹੈ ਨਾਮ ਤੇ ਰਵਾਰਤੀ ਭਜਨ ਮਾਰਦਾ ਕੀ ਲੱਗਦਾ ਹੈ ਪਤਾ ਉਹ ਰਾਗੀ ਸਿੰਘ ਗੁਰੂ ਕੇ ਵਜ਼ੀਰ ਗੁਰੂ ਦੇ ਪਿਆਰੇ ਜਦੋਂ ਉਹ ਸ਼ਬਦ ਬੋਲਦੇ ਨੇ ਗੁਰੂ ਦੇ ਪਿਆਰਿਆਂ ਦੇ ਵਿੱਚ ਬਹਿ ਕੇ ਮਹਾਰਾਜ ਰਵਿਦਾਸ ਜੀ ਅੱਜ ਵੀ ਉਥੇ ਹਰਮੰਦਰ ਸਾਹਿਬ ਚੋਂ ਹੋਕਾ ਦਿੰਦੇ ਨੇ ਨਾਮ ਤੇਰੋ ਆਰਤੀ ਵਜਨ ਮਾਰ ਹਰ ਕੇ ਨਾਮ ਬਿਨ ਝੂਠੇ ਪ੍ਰਸਾਦ ਜੀ ਜਦੋਂ ਉਥੇ ਬੈਠੀ ਰਹੇ ਨਾ ਤੇ ਸੁਣੀ ਰਹੇ ਹਰਮੰਦਰ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ ਜੋਵੇ ਨੇ ਨਾ ਵਿੱਚ ਪੈਂਦੀ ਮੈਨ ਮੰਨਾ ਦੀ ਤੋਵੇ ਸਾਹਿਬ ਵਿੱਚ ਗੁਰੂ ਰਵੀਨਾਥ ਜੀ ਤੇਰੀ ਆਰਤੀ ਹੋਵੇ ਦੋਵੇਂ ਨਾ ਵਿੱਚ ਪੈਂਦੀ ਮੈਨ ਮੰਨਾ ਦੀ ਤੋਵੇ ਪਾਣੀ ਉੱਤੇ ਪੱਥਰ ਤਾਰ ਕੇ ਪਾਣੀ ਉੱਤੇ ਪੱਥਰ ਤਾਰ ਕੇ ਸਾਰੇ ਕਦਮ ਜੋੜ ਮੇਰਾ ਸਤਗੁਰੂ ਜੋੜ ਗੱਢ ਕੇ ਸੱਚੇ ਰੱਬ ਨਾਲ ਗੱਡਾ ਜੋੜ ਗਿਆ ਸਤਗੁਰੂ ਥੋੜੇ ਕੱਢ ਕੇ ਸੱਚੇ ਰੱਬ ਨਾਲ ਗੱਡਾ ਜੋੜ ਗਿਆ ਮੇਰਾ ਸਤਗੁਰੂ ਜੋੜੇ ਕੱਢ ਕੇ ਸੱਚੇ ਰੱਬ ਨਾਲ ਗੱਡਾ ਜੋੜ ਗਿਆ ਮੇਰਾ ਸਤਗੁਰੂ ਜੋੜੀ ਤੱਕ ਕੇ ਸੱਚੇ ਰੱਬ ਨਾਲ ਪ੍ਰਿੰਮ ਰੰਗਟਾ ਜੋੜ ਲਿਆ ਮੇਰਾ ਸਤਿਗੁਰੂ ਨੇ ਰਚਕੇ ਸੱਤੇ ਆਪ ਰਣ ਗੰਡਾ ਜੋੜ ਲਿਆ ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਉਹ ਪੜ ਪੜ ਜੱਗ ਪਵਿੱਤਰ ਹੋਇਆ ਜੋ ਵੀ ਸ਼ਬਦ ਉਚਾਰੇ ਨੇ ਪੜ ਪੜ ਜੱਗ ਪਵਿੱਤਰ ਜਦੋਂ ਟੁੱਟਿਆ રે ਭੁੱਲੇ ਪਟਕੇ ਰਾਈਆਂ ਨੂੰ ਸਿੱਧੇ ਰਾਹੇ ਮੋੜ ਗਿਆ ਮੇਰਾ ਸਤਿਗੁਰੂ ਛੋੜ ਗੱਡ ਕੇ ਸਾਰ ਸੰਗਤ ਜੀ ਐਸੇ ਸਤਪੁਰਸ਼ਾਂ ਨੂੰ ਐਸੇ ਮਹਾਪੁਰਸ਼ਾਂ ਨੂੰ ਐਸੇ ਗੁਰਮਖਾਂ ਨੂੰ ਹਜ਼ਾਰਾਂ ਵਾਰ ਸਜਦੇ ਨੇ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰ ਕਰਨ ਸਿੱਖ ਤਾਂ ਨਿਤ ਦੀ ਅਰਦਾਸ ਇਹ ਕਰਦਾ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਰੱਬ ਦੇ ਪਿਆਰਿਆਂ ਦੇ ਗੁਰਮਖੰਦ ਦੇ ਸਾਧੂਆਂ ਦੇ ਇਹ ਮੇਲੇ ਹੁੰਦੇ ਰਹਿਣ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੇਰ ਕਰਨ ਆਹ ਪੜਿਓ ਆਖਰੀ ਧਾਰਨਾ ਫਿਰ ਕਰੀਏ ਸਮਾਪਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰ ਕਰਨ ਇਹੇ ਧਾਰ ਫਕੀਰਾ ਦਾ ਇਹ ਦਰਫਕੀਰਾ ਦਾ ਇੱਥੇ ਮੰਗਣ ਆਦੇਾਰੇ ਦਰਫਕੀਰਾ ਦਾ ਇੱਥੇ ਮੰਗਣ ਆ ਮੇਰਾ ਤੇ ਦਰਫਕੀਰਾ ਦਾ Let's <laughs> make ਆਸਣ ਤੇ ਬੈਠੀਏ ਨੇਤਰ ਬੰਦ ਕਰਕੇ ਇੱਕੋ ਮੰਗ ਕਾਲਪੁਰਗ ਵਾਹਿਗੁਰੂ ਤੋਂ ਮੰਗੀਏ ਵਿਣ ਤੁਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੋ ਦੇਹੋ ਨਾਮ ਸੰਤੋਖਿਆ ਉਤਰੇ ਮਨ ਕੀ ਭੁੱਖ ਬੋਲੇ ਇੱਕ ਵਾਰੀ ਸਾਰੇ ਗੱਜ ਵੱਜ ਕੇ ਰਾਜਾ ਸਾਹਿਬ ਦੇ ਦਿਓ ਦਿਦਾਰ ਜੀ ਰਾਜਾ ਸਾਹਿਬ ਦੇ ਦਿਓ ਦਿਦਾਰ ਜੀ ਮਿਲਿਆਂ ਨੂੰ ਹੋ ਗਏ ਬਹੁਤ ਹਰਸ਼ੇ ਬੀ ਦੇ ਜੀ ਪਰਚੇ ਹੱਥ ਜੋੜ ਖੜਾ ਤੇਰੇ ਨਰ ਤੇ ਲਾਉਣਾ ਜੀ ਸਾਬੀ ਦੇ ਜੀ ਪਰਚੇ ਹੱਥ ਜੋੜ ਚਰਨਾ ਦੇ ਨਾਲ ਲਾਇਆ ਹੁਲਾ ਬਖਸ਼ੋ ਮੇਰੀਆਂ ਰਾਗਵਾ ਤੇਰੇ ਦਰ ਤੇ ਆਇਆ ਪੱਥਰ ਕਰਨਾ ਦੇ ਨਾਲ ਲਾਇਆ